Punjab Civil Services aspirants, PCS exam ਨੂੰ ਲੈ ਕੇ ਇੱਕ ਨਵੀਂ ਡਿਵੈਲਪਮੈਂਟ ਸਾਹਮਣੇ ਆ ਰਹੀ ਹੈ। ਕੁਝ ਦਿਨ ਪਹਿਲਾਂ ਇੱਕ ਹਿੰਦੀ ਨਿਊਜ਼ਪੇਪਰ ਦੇ ਵਿੱਚ ਇਹ ਨਿਊਜ਼ ਲੱਗੀ ਸੀ ਕਿ ਇੱਕ Writ ਪਟੀਸ਼ਨ ਫਾਈਲ ਕੀਤੀ ਗਈ ਹੈ ਤੇ ਇਹ Writ ਪਟੀਸ਼ਨ ਜਿਹੜੀ ਫਾਈਲ ਕੀਤੀ ਗਈ ਹੈ, ਇਹ PCS exam ਨੂੰ ਲੈ ਕੇ ਕੀਤੀ ਗਈ ਹੈ। ਇਹਦੇ ਵਿੱਚ ਜਿਹੜੀ ਰਿਜ਼ਰਵੇਸ਼ਨ ਪਾਲਿਸੀ ਹੈ, ਉਹਦੀ ਪ੍ਰੋਪਰ ਇੰਪਲੀਮੈਂਟੇਸ਼ਨ ਨਾ ਹੋਣ ਕਰਕੇ ਇਹ Writ ਦਾਖਲ ਕੀਤੀ ਗਈ ਸੀ। ਹੁਣ ਮਾਨਯੋਗ Punjab ਹਰਿਆਣਾ ਹਾਈ ਕੋਰਟ ਦੇ ਵੈਬਸਾਈਟ ਦੇ ਉੱਤੇ ਇੱਕ ਨੋਟਿਸ ਦੇਖਣ ਨੂੰ ਮਿਲ ਰਿਹਾ ਹੈ, ਜਿਹਦੇ ਵਿੱਚ ਜਿਹੜੀ ਇਹ Writ ਪਟੀਸ਼ਨ ਹੈ, ਇਹਦਾ ਕੰਪਲੀਟ ਸਟੇਟਸ ਦਿਖਾਇਆ ਗਿਆ ਹੈ। ਦੇਖੋ, ਮੈਂ ਤੁਹਾਨੂੰ ਇਸ Writ ਪਟੀਸ਼ਨ ਦੇ ਬਾਰੇ ਦੱਸ ਦਿੰਦਾ ਹੈ ਤੇ ਇਹਦੇ ਵਿੱਚ ਜਿਹੜੀ ਇੰਪੋਰਟੈਂਟ ਡਿਵੈਲਪਮੈਂਟ ਹੋਈ ਹੈ, ਉਹਦੇ ਬਾਰੇ ਵੀ ਮੈਂ ਤੁਹਾਨੂੰ ਦੱਸ ਦਿੰਦਾ ਹੈ, ਤਾਂ ਤੁਸੀਂ ਸਾਰਾ ਇਹ ਡਿਟੇਲ ਦੇਖ ਲਓ। ਕੈਂਡੀਡੇਟਸ, ਇਹ Writ ਪਟੀਸ਼ਨ ਸੁਖਰਾਜ ਸਿੰਘ ਦੇ ਦੁਆਰਾ ਫਾਈਲ ਕੀਤੀ ਗਈ ਹੈ। ਬਠਿੰਡਾ ਦੇ ਉਹ ਰਹਿਣ ਵਾਲੇ ਹਨ, ਠੀਕ ਹੈ ਜੀ। ਨਿਊਜ਼ਪੇਪਰ ਵੀ ਦੱਸ ਰਿਹਾ ਸੀ ਕਿ ਉਹ ਬਠਿੰਡਾ ਦੇ ਰਹਿਣ ਵਾਲੇ ਯਾਚਿਕਾਕਰਤਾ ਹਨ, ਪਟੀਸ਼ਨਰ ਹਨ। ਉਹਨਾਂ ਨੇ Punjab Public Service Commission and others, ਯਾਨੀ ਕਿ Punjab ਗਵਰਨਮੈਂਟ ਨੂੰ ਵੀ ਇਹਦੇ ਵਿੱਚ ਪਾਰਟੀ ਬਣਾਇਆ ਗਿਆ ਹੈ ਤੇ ppsc ਨੂੰ ਵੀ ਪਾਰਟੀ ਬਣਾਇਆ ਗਿਆ ਹੈ। ਇਹ Writ ਪਟੀਸ਼ਨ 30 ਜਨਵਰੀ 2025 ਨੂੰ ਰਜਿਸਟਰ ਹੋਈ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੇ ਮਾਨਯੋਗ ਜੱਜ ਸਾਹਿਬ ਹਨ, ਉਹਨਾਂ ਨੇ, ਜਿਨ੍ਹਾਂ ਦਾ ਨਾਮ ਹੈ ਮਿਸਟਰ ਜਸਟਿਸ ਅਮਨ ਚੌਧਰੀ ਜੀ, ਇਹਨਾਂ ਨੇ ਜਿਹੜੀ ਨੈਕਸਟ ਹੀਅਰਿੰਗ ਡੇਟ ਹੈ, ਉਹ 29 ਜੁਲਾਈ ਰੱਖੀ ਹੈ ਕੇਸ ਦੇ ਵਿੱਚ, 29 ਜੁਲਾਈ 2025, ਯਾਨੀ ਕਿ ਮੋਟਾ ਮੋਟਾ ਮੰਨ ਕੇ ਚੱਲੋ ਹੁਣ ਤੋਂ 5 ਮਹੀਨੇ ਬਾਅਦ ਇਹ ਜਿਹੜੀ ਹੈ ਹੀਅਰਿੰਗ ਦੀ ਨੈਕਸਟ ਡੇਟ ਰੱਖੀ ਗਈ ਹੈ। ਤਾਂ ਕਾਫੀ ਹੱਦ ਤੱਕ ਇਹ ਚਾਂਸਸ ਹੁਣ ਇਹ ਬਣਨਗੇ, ਕਿਉਂਕਿ ਬਹੁਤ ਸਾਰੀਆਂ ਪ੍ਰੋਬਲਮਸ ਹਜੇ ਵੀ ਚੱਲ ਰਹੀਆਂ ਹਨ ਕਿ ਆਪਣੇ ਜਿਹੜੀ ਆਪਣੀ ਕਨਸਟੀਟਿਊਸ਼ਨਲ ਬਾਡੀ ਹੈ ppsc, ਉਹਨਾਂ ਕੋਲੇ ਆਪਣੇ ਮਾਨਯੋਗ ਨਵੇਂ ਚੇਅਰਮੈਨ ਸਾਹਿਬ ਹਜੇ ਅਪਾਇੰਟ ਨਹੀਂ ਹੋਏ ਤੇ ਉਹਦੇ ਕਰਕੇ ਵੀ ਹੁਣੇ ਰੀਸੈਂਟਲੀ ਜਿਹੜਾ ਨੋਟਿਸ ਆਇਆ ਹੈ ਕਿ ਸੀਨੀਅਰ ਅਸਿਸਟੈਂਟ ਦਾ ਜਿਹੜਾ ਐਗਜ਼ਾਮ ਹੈ, ਉਹਨੂੰ ਪੋਸਟਪੋਨ ਕੀਤਾ ਜਾ ਰਿਹਾ ਹੈ ਐਡਮਿਨਿਸਟ੍ਰੇਟਿਵ ਰੀਜ਼ਨਸ ਕਰਕੇ। ਮੇਨ ਐਡਮਿਨਿਸਟ੍ਰੇਟਿਵ ਰੀਜ਼ਨਸ ਇਹੀ ਹੁੰਦੇ ਹਨ ਕਿ ਜਦੋਂ ਬਾਡੀ ਦਾ ਹੈੱਡ ਅਵੇਲੇਬਲ ਨਾ ਹੋਵੇ ਤਾਂ ਫਿਰ ਐਡੇ ਵੱਡੇ ਐਗਜ਼ਾਮਸ ਨੂੰ ਕਰਵਾਉਣਾ, ਖਾਸ ਤੌਰ ਤੇ ppsc ਵਰਗੀ ਇੱਕ ਮੈਮਥ ਜਿਹੜਾ ਐਗਜ਼ਾਮ ਕੰਡਕਟ ਕਰਵਾਉਣਾ, ਉਹਦੇ ਲਈ ਪੋਸੀਬਲ ਨਹੀਂ ਹੁੰਦਾ। ਤਾਂ ਹੋਰ ਵੀ ਬਹੁਤ ਸਾਰੇ ਗਰਾਊਂਡ ਰਿਐਲਿਟੀਆਂ ਬਣ ਰਹੀਆਂ ਹਨ ਤੇ ਇਹਦੇ ਨਾਲ ਨਾਲ ਜਿਹੜੀ ਇਹ ਲੀਗਲ ਹਰਡਲਸ ਹੁਣ ਪੈਦਾ ਹੋ ਰਹੀਆਂ ਹਨ ਇਹਦੇ ਵਿੱਚ, ਜਿਹੜੀਆਂ ਕਿ ਆਪਣੇ ਸਾਹਮਣੇ ਆਈਆਂ ਹਨ, ਤਾਂ ਪੂਰੇ ਪੂਰੇ ਇਹ ਚਾਂਸ ਬਣ ਰਹੇ ਹੈ ਕਿ ਜਿਹੜਾ ਤੁਹਾਡਾ ਐਗਜ਼ਾਮ ਹੈ, ਹੁਣ ਇਹ 6 ਮਹੀਨੇ ਤੱਕ ਡੈਫੀਨਿਟਲੀ ਜਾਂ ਕਾਫੀ ਹੱਦ ਤੱਕ ਆਪਾਂ ਕਹਿ ਸਕਦੇ ਹਾਂ ਕਿ ਡਿਲੇ ਹੋ ਸਕਦਾ ਹੈ। ਤਾਂ ਸਟੂਡੈਂਟਸ, ਇਹ ਲੇਟੈਸਟ ਡਿਵੈਲਪਮੈਂਟ ਨੂੰ ਤੁਹਾਡੇ ਅੱਗੇ ਲੈ ਕੇ ਆਉਣ ਦਾ ਆਬਜੈਕਟਿਵ ਇਹੀ ਹੈ ਕਿ ਜੋ ਕੁਝ ਹੋ ਰਿਹਾ ਹੈ, ਉਹਦੇ ਹਿਸਾਬ ਨਾਲ ਤੁਸੀਂ ਆਪਦੇ ਹਥਿਆਰ ਨਾ ਛੱਡੋ ਤੇ ਆਪਦੀ ਤਿਆਰੀ ਨੂੰ ਕਰਦੇ ਰਹੋ, ਕਿਉਂਕਿ ਆਪਾਂ ਪਾਸਟ ਦੇ ਵਿੱਚ ਵੀ ਇਹ ਦੇਖਿਆ ਹੈ ਕਿ ਇਸ ਤਰ੍ਹਾਂ ਦੇ ਐਗਜ਼ਾਮਸ ਦੇ ਵਿੱਚ ਜਿਹੜੀ ਲੀਗਲ ਹਰਡਲਸ ਹੈ, ਉਹ ਚੱਲਦੀਆਂ ਰਹਿੰਦੀਆਂ ਹੈ ਤੇ ਇਹ ਐਗਜ਼ਾਮ ਪ੍ਰੋਸੈਸ 1 ਸਾਲ ਦੀ ਬਜਾਏ 2-3 ਸਾਲ ਦੇ ਵਿੱਚ ਪੂਰੇ ਹੁੰਦੇ ਹਨ। ਤਾਂ ਕਰਕੇ ਤੁਸੀਂ ਆਪਦੀ ਤਿਆਰੀ ਨੂੰ ਸਟਾਰਟ ਕਰੋ ਜੇ ਤੁਸੀਂ ਤਿਆਰੀ ਸਟਾਰਟ ਨਹੀਂ ਕੀਤੀ ਤਾਂ, ਤੇ ਜੇ ਤਿਆਰੀ ਕਰ ਰਹੇ ਹੋ ਤਾਂ ਉਹਨੂੰ ਹੋਰ ਫੋਕਸ ਅਪਰੋਚ ਨਾਲ ਕਰੋ, ਕਿਉਂਕਿ ਤੁਹਾਨੂੰ ਚੰਗਾ ਖਾਸਾ ਟਾਈਮ ਮਿਲਣ ਵਾਲਾ ਹੈ। ਤਾਂ ਸਟੂਡੈਂਟਸ, ਇਹ ਜਿਹੜੀ ਮੈਂ ਇਨਫੋਰਮੇਸ਼ਨ ਲੈ ਕੇ ਆਇਆ ਸੀ ਤੁਹਾਨੂੰ, ਇਹ ਇਨਫੋਰਮੇਸ਼ਨ ਮੈਂ ਇਸ ਲਈ ਦਿੱਤੀ ਹੈ ਕਿ ਤੁਹਾਨੂੰ ਪਤਾ ਲੱਗ ਜਾਏ ਕਿ ਆਫੀਸ਼ੀਅਲੀ ਵੀ ਇਹ ਸਾਰਾ ਕੁਝ ਚੱਲ ਰਿਹਾ ਹੈ, ਕਿ ਇਹ ਲੀਗਲ ਹਰਡਲਸ 'ਚੋਂ ਇਹ ਹੁਣ ਟੈਸਟ ਜਿਹੜਾ ਪੈ ਚੁੱਕਿਆ ਹੈ ਤੇ ਹੌਲੀ ਹੌਲੀ ਇਹਦੇ ਵਿੱਚੋਂ ਬਾਹਰ ਨਿਕਲੂਗਾ ਤੇ ਤੁਹਾਨੂੰ ਉਹਦੇ ਲਈ ਪ੍ਰੋਪਰ ਟਾਈਮ ਮਿਲ ਜੂਗਾ ਤਿਆਰੀ ਲਈ। ਤਾਂ ਸਟੂਡੈਂਟਸ, ਤੁਸੀਂ ਤਿਆਰੀ ਕਰੋ ਇਹਦੇ ਲਈ ਤੇ ਹੋਰ ਜੇ ਤੁਸੀਂ ਕੋਈ ਜਾਣਨਾ ਚਾਹੁੰਦੇ ਹੋ ਇਸ ਐਗਜ਼ਾਮ ਦੇ ਬਾਰੇ, ਤਾਂ ਕਮੈਂਟ ਸੈਕਸ਼ਨ ਦੇ ਵਿੱਚ ਆਪਦੇ ਕਮੈਂਟਸ ਪਾ ਦਿਓ। Thank you very much.